13 ਦਿਨ ਹੋ ਗਏ ਆ, ਲਗਾਤਾਰ ਪਾਣੀ ਜਿਹੜਾ ਹੈ 4-4 ਫੁੱਟ ਘਰ ਦੇ ਵਿੱਚ ਪਾਣੀ ਫਿਰ ਗਿਆ ਵਾ। ਜਿਹੜੇ ਕਮਰੇ ਆ, ਉਹਨਾਂ ਦੀਆਂ ਸਾਰੀਆਂ ਜਿਹੜੀਆਂ ਕੰਧਾਂ ਏ ਵੀ ਥੱਲੇ ਧੱਸ ਗਈਆਂ ਨੇ। ਘਰਾਂ ਦੀ ਬਹੁਤ ਜ਼ਿਆਦਾ ਜਿਹੜੀ ਹੈ ਖਰਾਬੀ ਹੋ ਗਈ ਆ। ਇਹ ਘਰ ਆ ਬਿਲਕੁਲ ਜ਼ੀਰੋ ਗਰਾਊਂਡ ਤੇ, ਉਹ 23 ਚ ਹੋ ਗਿਆ ਸੀ। ਉਸ ਤੋਂ ਮਗਰੋਂ ਵੇਖੋ 24 ਚ ਮਾੜਾ ਜਿਹਾ ਜਿਹੜਾ ਸੀ ਸੁਧਾਰ ਹੋਇਆ ਤੇ 25 ਨੇ ਸਾਡਾ ਜਿਹੜਾ ਹੈ ਬਿਲਕੁਲ ਹੀ ਮਨ ਤੋੜ ਦਿੱਤੇ ਆ। ਇਹ ਜੇ ਕੋਈ ਸਮਾਜ ਸੇਵੀ ਆਉਂਦਾ, ਵੀਰ ਭਰਾ ਹੋਣ, ਪਾਣੀ ਦੇ ਵਿੱਚ ਤਾਂ ਸਭ ਆਉਂਦੇ ਨੇ, ਸਾਰ ਲੈਣ ਆਉਂਦੇ ਨੇ। ਪਾਣੀ ਤੋਂ ਬਾਅਦ ਸਭ ਨੂੰ ਚੇਤਾ ਭੁੱਲ ਜਾਣਾ ਹੈ। ਮੈਂ ਕਹਿ ਨਹੀਂ ਸਕਦੀ, ਮੈਨੂੰ ਬਹੁਤ ਦੁੱਖ ਹੁੰਦਾ ਵਾ। ਜਿਹੜੀ ਅਸੀਂ ਹੈਗੇ ਨੇ ਜੱਟ ਜ਼ਿਮੀਂਦਾਰ ਹੈ, ਅਸੀਂ ਮੰਗਤੇ ਬਣ ਕੇ ਨਹੀਂ ਖਾ ਸਕਦੇ।
ਸਤਿ ਸ਼੍ਰੀ ਅਕਾਲ ਜੀ, ਮੈਂ ਗੁਰਸ਼ਮਸ਼ੀਰ ਸਿੰਘ। ਅਸੀਂ ਜੀ ਇਸ ਵੇਲੇ ਫਿਰੋਜ਼ਪੁਰ ਜ਼ਿਲ੍ਹੇ ਦੇ ਦੁੱਲਾ ਸਿੰਘ ਵਾਲਾ ਪਿੰਡ 'ਚ ਬੈਠੇ ਹਾਂ। ਇਹ ਪਿੰਡ ਵੀ ਪੰਜਾਬ ਦੇ ਸੈਂਕੜੇ ਪਿੰਡਾਂ ਦੀ ਤਰ੍ਹਾਂ ਹੜ੍ਹਾਂ ਦੀ ਮਾਰ ਹੇਠ ਹੈ। ਜਿਸ ਘਰ ਦੇ ਵਿੱਚ ਅਸੀਂ ਬੈਠੇ ਹਾਂ, ਇਹ ਘਰ ਵੀ ਹੜ੍ਹਾਂ ਦੀ ਮਾਰ ਹੇਠ ਹੈ। ਤੇ ਇਹ ਪਰਿਵਾਰ ਜਿਹੜੇ ਆ, ਦੋ ਪਰਿਵਾਰ ਨੇ, ਦੋ ਭਰਾਵਾਂ ਦਾ ਪਰਿਵਾਰ ਹੈ। ਤੇ ਹੁਣ ਅੱਜ ਦੀ ਤਰੀਕ ਦੇ ਵਿੱਚ ਇਹਨਾਂ ਦੇ ਘਰ ਦੇ ਵਿੱਚ ਲੇਡੀਜ਼ ਹੀ ਰਹਿ ਰਹੀਆਂ ਨੇ, ਜਿਹੜੇ ਕਿ ਇਹਨਾਂ ਦੇ ਘਰ ਦੇ ਵਿੱਚ ਜਿਹੜੇ ਇਹਨਾਂ ਦੇ ਆਦਮੀ ਨੇ, ਉਹ ਬੰਨ੍ਹ ਤੇ ਬੈਠੇ ਆ। 2023 ਦੀ ਇੱਕ ਦਰਦਨਾਕ ਕਹਾਣੀ ਹੈ ਕਿ ਇੱਕ ਘਰ ਦਾ ਜਿਹੜਾ ਜੀਅ ਹੈ, 2023 ਦੇ ਜਿਹੜੇ ਹੜ੍ਹ ਆਏ ਸੀ, ਉਸ ਦੇ ਵਿੱਚ ਉਹਨੂੰ ਅਟੈਕ ਹੋ ਗਿਆ, ਉਹਦੀ ਮੌਤ ਹੋ ਗਈ ਸੀ। ਤੇ ਅੱਜ ਦੀ ਤਰੀਕ ਦੇ ਵਿੱਚ ਇਹ ਸੰਘਰਸ਼ ਕਰ ਰਹੇ ਆ ਇੱਥੇ ਬੈਠ ਕੇ। ਆਪਾਂ ਇਹਨਾਂ ਤੋਂ ਪੁੱਛਦੇ ਹਾਂ ਕਿੱਦਾਂ ਦੀਆਂ ਸਮੱਸਿਆਵਾਂ ਨੇ ਇਹਨਾਂ ਦੀਆਂ, ਕੀ ਇਹਨਾਂ ਦੇ ਨਾਲ ਹੋਇਆ ਤੇ ਹੁਣ ਦੀ ਤਰੀਕ ਦੇ ਵਿੱਚ ਕਿੱਦਾਂ ਦੀਆਂ ਇਹਨਾਂ ਦੀਆਂ ਲੋੜਾਂ ਨੇ, ਕਿਸ ਕਿਸਮ ਦੀ ਰਾਹਤ ਇਹਨਾਂ ਨੂੰ ਚਾਹੀਦੀ ਹੈ। ਇਹ ਸਾਰੇ ਨੁਕਤਿਆਂ ਤੇ ਆਪਾਂ ਪਰਿਵਾਰ ਦੇ ਜੀਆਂ ਨਾਲ ਗੱਲਬਾਤ ਕਰਦੇ ਹਾਂ। ਬੀਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਬੀਜੀ, ਆਪਣਾ ਪਛਾਣ ਦੱਸੋ ਕਿ ਤੁਹਾਡਾ ਕੀ ਨਾਂ ਹੈ, ਕੀ ਕੰਮ ਤੁਸੀਂ ਕਰਦੇ ਹੋ?
ਹਾਂਜੀ, ਮੇਰਾ ਨਾਂ ਹੈਗਾ ਹੈ ਹਰਭਜਨ ਕੌਰ।
ਹਾਂਜੀ।
ਤੇ ਮੈਂ ਆਂਗਣਵਾੜੀ ਵਰਕਰ ਆ।
ਜੀ।
ਹਾਂਜੀ।
ਤੇ ਹੁਣ ਦੀ ਤਰੀਕ ਦੇ ਵਿੱਚ ਜੋ ਇੱਥੇ ਹੜ੍ਹ ਆਏ ਹੋਏ ਆ, ਤੁਹਾਡਾ ਵੀ ਘਰ ਘਿਰਿਆ ਹੋਇਆ ਪਾਣੀ ਨਾਲ, ਕੀ 24 ਤਰੀਕ ਤੋਂ ਲੈ ਕੇ ਹੁਣ ਤੱਕ ਕੀ ਫਰਕ ਪਿਆ, ਕੀ ਕੀ ਹਾਲਾਤ ਨੇ ਜੀ ਹੁਣ ਦੇ?
ਅੱਜ 5 ਤਰੀਕ ਆ, ਨੌਵਾਂ ਮਹੀਨਾ 2025।
ਹਾਂਜੀ।
ਅੱਜ ਪਾਣੀ ਜਿਹੜਾ ਹੈ ਮਤਲਬ 1 ਫੁੱਟ ਜਿਹੜਾ ਹੈ ਥੱਲੇ ਗਿਆ ਹੋਇਆ ਹੈ ਘਰਾਂ ਦੇ ਵਿੱਚੋਂ।
ਜੀ।
ਬਾਕੀ ਬਾਹਰ ਪਾਣੀ ਚੱਲ ਰਿਹਾ ਵਾ। ਅੱਜ ਦੀ ਸਥਿਤੀ ਜਿਹੜੀ ਹੈ ਕੁਛ ਕਾਬੂ ਹੇਠ ਆ। ਬਾਕੀ ਜਿਹੜਾ 13 ਦਿਨ ਹੋ ਗਏ ਆ, ਲਗਾਤਾਰ ਪਾਣੀ ਜਿਹੜਾ ਹੈ 4-4 ਫੁੱਟ ਘਰ ਦੇ ਵਿੱਚ ਪਾਣੀ ਫਿਰ ਗਿਆ ਵਾ। ਜਿਹੜੇ ਕਮਰੇ ਆ, ਉਹਨਾਂ ਦੀਆਂ ਸਾਰੀਆਂ ਜਿਹੜੀਆਂ ਕੰਧਾਂ ਏ ਵੀ ਥੱਲੇ ਧੱਸ ਗਈਆਂ ਨੇ ਤੇ ਜਿਹੜੀਆਂ ਛੱਤਾਂ ਏ ਉਹ ਵੀ ਖਰਾਬ ਖਰਿਸਤਾ ਹੋ ਗਈਆਂ ਨੇ। ਘਰਾਂ ਦੀ ਬਹੁਤ ਜ਼ਿਆਦਾ ਜਿਹੜੀ ਹੈ ਖਰਾਬੀ ਹੋ ਗਈ ਆ। ਜਿਹੜਾ ਇਹਨਾਂ ਦਾ ਏ, ਇਹ ਮੇਰੇ ਜੇਠ ਦਾ ਘਰ ਸੀਗਾ, ਉਹਨਾਂ ਦੀ 2023 ਦੇ ਵਿੱਚ ਜਦੋਂ ਉਹਨਾਂ ਦਾ ਕਮਰੇ ਡਿੱਗ ਪਏ ਸੀਗੇ, ਬਿਲਕੁਲ ਕੰਧਾਂ ਜਿਹੜੀਆਂ ਸੀ ਥੱਲਿਓਂ ਉਹ ਖਿਸਕ ਗਈਆਂ। ਉਹਨਾਂ ਦੇ ਟੈਨਸ਼ਨ ਲੈ ਕੇ, ਕਿਉਂਕਿ ਜਿਹੜਾ ਜ਼ਿਮੀਂਦਾਰ ਆ ਉਹਦੀ ਤਾਂ ਜ਼ਿੰਦਗੀ ਖੇਤੀ ਦੇ ਸਿਰ 'ਤੇ ਹੁੰਦੀ ਹੈ, ਖੇਤੀ ਵੀ ਗਈ ਤੇ ਅੱਗੋਂ ਉਹਨਾਂ ਨੂੰ ਕੁਛ ਦਿਸਿਆ ਨਾ ਤੇ ਉਹਦੇ ਨਾਲ ਉਹਨਾਂ ਦੇ ਇਸ ਕਰਕੇ ਅਟੈਕ ਹੋ ਗਿਆ ਤੇ ਉਹਨਾਂ ਦੀ ਡੈਥ ਹੋ ਗਈ। ਪਾਣੀ ਥੋੜ੍ਹਾ ਜਿਹਾ ਹੈਗਾ ਸੀਗਾ ਤੇ ਘਰ ਬਿਲਕੁਲ ਹੀ ਉਦੋਂ ਅਜੇ ਗਿੱਲਾ ਪਿਆ ਸੀ ਤੇ ਉਹਨਾਂ ਦੀ ਡੈਥ ਹੋ ਗਈ। ਤੇ ਜਿਹੜੇ ਉਹ ਇਹ ਘਰ ਆ ਬਿਲਕੁਲ ਜ਼ੀਰੋ ਗਰਾਊਂਡ ਤੇ, ਉਹ 23 ਚ ਹੋ ਗਿਆ ਸੀ। ਉਸ ਤੋਂ ਮਗਰੋਂ ਵੇਖੋ 24 ਚ ਮਾੜਾ ਜਿਹਾ ਜਿਹੜਾ ਸੀ ਸੁਧਾਰ ਹੋਇਆ ਤੇ 25 ਨੇ ਸਾਡਾ ਜਿਹੜਾ ਹੈ ਬਿਲਕੁਲ ਹੀ ਮਨ ਤੋੜ ਦਿੱਤੇ ਆ। ਸਾਡਾ ਜਿਹੜਾ ਹੁਣ ਜਿਹੜਾ ਬੰਨ੍ਹ ਆ ਬਿਲਕੁਲ ਟੁੱਟ ਚੁੱਕਾ ਵਾ। ਵੀ ਇਹ ਸਰਕਾਰਾਂ ਨੂੰ ਜੇ ਇਸ ਗੱਲ ਦਾ ਪਤਾ ਏ ਕਿ ਪਾਣੀ ਆਉਣਾ ਏ, ਸਾਡੇ ਜਿਹੜੇ ਉੱਥੇ ਹੈੱਡ ਜਿਹੜੇ ਵੱਡੇ ਅਫਸਰ ਆ, ਜਿਵੇਂ ਕਿ ਆਪਣੇ ਡੈਮ ਤੇ ਆ, ਉਹ ਸਾਰੇ ਜਿਹੜੇ ਹੈਗੇ ਨੇ ਉਹ ਭਈਆਵਾਦ ਲਾਈ ਹੋਈ ਆ। ਕੋਈ ਸਾਡਾ ਪੰਜਾਬੀ ਸਿੱਖ ਹੋਵੇ, ਉਹਨੂੰ ਪਤਾ ਹੋਵੇ ਕਿ ਝੋਨੇ ਆ, ਅੱਗੇ ਜੱਟਾਂ ਦੀਆਂ ਫਸਲਾਂ, ਇਸ ਟਾਈਮ ਆਹ ਫਸਲ ਆ, ਜ਼ਿਮੀਂਦਾਰਾਂ ਨੇ ਪੁੱਤਾਂ ਵਾਂਗੂ ਪਾਲੀ ਫਸਲ ਜਿਹੜੀ ਆ ਉਹ ਸਾਡੀ ਤਬਾਹ ਹੋ ਗਈ ਆ। ਵੇਖੋ, ਇੱਕ ਕਿੱਲੇ ਝੋਨੇ ਤੇ ਸਾਡਾ 20-20 ਹਜ਼ਾਰ ਰੁਪਈਆ ਜ਼ਿਮੀਂਦਾਰ ਦਾ ਖਰਚਾ ਆਇਆ। ਜਿਹੜਾ ਪਿਛਲੀ ਵਾਰ ਸਰਕਾਰ ਨੇ ਸਿਰਫ ਸਾਨੂੰ ਕਿਸੇ ਨੂੰ 4000 ਰੁਪਈਆ ਮਿਲਿਆ, ਕਿਸੇ ਨੂੰ ਨਹੀਂ ਮਿਲਿਆ। ਨਾ ਕਿਸੇ ਨੇ ਸਰਕਾਰਾਂ ਨੇ, ਵੇਖੋ ਸਾਡੇ ਪਿਛਲੇ ਸਾਲ ਇਹਨਾਂ ਦੇ ਵੀ ਕਮਰੇ ਡਿੱਗ ਪਏ, ਸਾਡੇ ਉਹ ਪਸ਼ੂਆਂ ਵਾਲਾ ਬਰਾਂਡਾ ਡਿੱਗ ਗਿਆ, ਵਾਸ਼ਰੂਮ ਡਿੱਗ ਪਏ, ਤੇ ਫੋਟੋਆਂ ਲਾ ਕੇ ਲੈ ਗਏ। ਕਿਸੇ ਨੇ ਵੀ ਸਾਨੂੰ 1 ਰੁਪਈਆ ਵੀ ਕਿਸੇ ਸਰਕਾਰ ਨੇ ਨਹੀਂ ਜੇ ਦਿੱਤਾ। ਤੇ ਇਹ ਜੇ ਕੋਈ ਸਮਾਜ ਸੇਵੀ ਆਉਂਦਾ, ਵੀਰ ਭਰਾ ਹੋਣ, ਪਾਣੀ ਦੇ ਵਿੱਚ ਤਾਂ ਸਭ ਆਉਂਦੇ ਨੇ, ਸਾਰ ਲੈਣ ਆਉਂਦੇ ਨੇ। ਪਾਣੀ ਤੋਂ ਬਾਅਦ ਸਭ ਨੂੰ ਚੇਤਾ ਭੁੱਲ ਜਾਣਾ ਹੈ, ਜਿਵੇਂ ਕਿ ਕਿਸਾਨੀ ਸੰਘਰਸ਼ ਵਾਰੀ, ਹੋਰ ਬੜੀਆਂ ਆਪਣੇ ਪੰਜਾਬ ਤੇ ਜਿਹੜੀਆਂ ਬਿਪਤਾ ਪਈਆਂ, ਸਾਰੇ ਵਾਰੀ ਸਭ ਨੂੰ ਚੇਤਾ ਆਉਂਦਾ ਹੈ। ਤੇ ਜਦੋਂ ਉਹ ਪਾਣੀ ਜਿਵੇਂ ਹੁਣ ਲਹਿ ਗਿਆ, ਕਿਸੇ ਨੂੰ ਕੋਈ ਚੇਤਾ ਨਹੀਂ ਆਉਣਾ। ਤੇ ਅਸੀਂ ਇਹ ਸਮਾਜ ਸੇਵੀਆਂ ਨੂੰ ਇਹ ਕਹਿੰਦੇ ਹਾਂ ਕਿ ਅਜੇ ਵੀਰੋ ਭਰਾਵੋ, ਬੰਨਾਂ ਤੇ ਲੁੱਟ ਖੋਹ ਹੁੰਦੀ ਆ, ਨਾ ਆਓ। ਤੇ ਬਸ ਉਦੋਂ ਆਇਓ ਜਦੋਂ ਘਰਾਂ ਦੇ ਵਿੱਚ ਪਾਣੀ ਆਇਆ, ਨਾ ਨਿਰਾ ਆਟਾ ਨਾ ਲਈ ਆਓ। ਆਟਾ ਆਪਣੇ ਘਰਾਂ ਦੇ ਵਿੱਚ ਅਜੇ ਹੈਗਾ ਏ, ਦਾਣੇ ਅਜੇ ਹੈਗੇ ਆ। ਵੀ ਆਪਾਂ ਐਡੇ ਵੀ ਜ਼ਿਮੀਂਦਾਰ ਜਿਹੜੇ ਹੈਗੇ, ਹਾਂ, ਜਿਹੜੀ ਗਰੀਬ ਜਨਤਾ ਏ, ਜਿਨ੍ਹਾਂ ਦੇ ਕਿਸੇ ਦੇ ਦਾਣੇ ਖਰਾਬ ਹੋ ਗਏ, ਉਹਨੂੰ ਪੁੱਛੋ, ਉਹਨਾਂ ਨੂੰ ਆਟਾ ਦਿਓ। ਜਿਹੜੀ ਜਿਹੜੀ ਉਹਨਾਂ ਦੀ ਪੁੱਛ ਕੇ ਦੱਸ ਲਓ ਵੀ ਕੀ ਸਿਚੁਏਸ਼ਨ ਆ, ਤੁਹਾਨੂੰ ਕਿਹੜੀ ਚੀਜ਼ ਚਾਹੀਦੀ ਹੈ, ਉਹ ਮੁਹੱਈਆ ਕਰਾਓ। ਹੁਣ ਜਦੋਂ ਸਾਡਾ ਪਾਣੀ ਲੱਥਾ, ਪੈਲੀਆਂ ਜਿਹੜੀਆਂ ਨੇ ਉਹ ਖਰਾਬ ਹੋ ਜਾਣੀਆਂ ਨੇ। ਜਿਹੜਾ ਮਾੜਾ ਜ਼ਿਮੀਂਦਾਰ ਆ, ਉਹਨਾਂ ਕੋਲ ਕੋਈ ਟਰੈਕਟਰ ਨਹੀਂ ਹੈਗਾ, ਕੁਛ ਨਹੀਂ ਹੈਗਾ। ਜਿਹੜੇ ਚਲੋ ਸਹਿੰਦੇ ਵੀ ਤਾਂ ਇੱਕ ਵਾਰੀ ਜ਼ੀਰੋ ਗਰਾਊਂਡ ਤੇ ਹੈਗੇ, ਇਹ ਨਹੀਂ ਹੈਗਾ ਕਿ ਮਤਲਬ ਜਿਨ੍ਹਾਂ ਕੋਲ ਜ਼ਿਆਦੀਆਂ ਜ਼ਮੀਨਾਂ ਉਹ ਬਹੁਤ ਇਹ ਵਧੀਆ ਵਧੀਆ ਹੋ ਗਏ, ਉਹਨਾਂ ਦਾ ਇਸ ਤੋਂ ਵੀ ਜ਼ਿਆਦਾ ਮਨ ਟੁੱਟ ਚੁੱਕਾ ਵਾ। ਪਰ ਜਿਹੜੇ ਅਸੀਂ ਛੋਟੇ ਜ਼ਿਮੀਂਦਾਰ ਹੈਗੇ ਆ, ਸਾਡਾ ਇਹ ਹੈ ਕਿ ਸਾਡੇ ਕੋਲ ਜਿਵੇਂ ਟਰੈਕਟਰ ਨਹੀਂ ਹੈਗਾ। ਪਿਛਲੀ ਵਾਰ ਸਾਡੀ ਪੈਲੀ ਦੇ ਵਿੱਚ ਟੋਏ ਪੈ ਗਏ, 5 ਫੁੱਟ ਡੂੰਘਾ ਟੋਆ ਪੈ ਗਿਆ। ਅਸੀਂ ਉਹ ਪੈਲੀ ਕਰਾ ਕਰੂ ਕੇ, ਅਸੀਂ ਆਪਦੇ ਕੋਲੋਂ ਤੇਲ ਮਚਾਇਆ, ਪੈਲੀ ਕਰਾਈ। ਉਹ ਸਾਡੀ ਪੈਲੀ ਜਿਹੜੀ ਉਹ ਨਹੀਂ ਸੂਤਰ ਹੋਈ, ਉਹ ਰੇਤਾ ਬਣ ਗਈ। ਕੁਝ ਫਸਲ ਬੀਜੀ ਦੀ ਆ ਤੇ ਉਹ ਨਹੀਂ ਹੁੰਦੀ। ਇਸ ਕਰਕੇ ਮੈਂ ਇਹ ਕਹਿੰਦੀ ਆ ਕਿ ਜਿਹੜੇ ਸਾਡੇ ਸਮਾਜ ਸੇਵੀ ਆ, ਬਹੁਤ ਸੇਵਾ ਕਰਦੇ ਆ, ਮੈਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੀ ਆ। ਬਹੁਤ ਸੰਸਥਾਵਾਂ ਆਉਂਦੀਆਂ ਨੇ, ਸਮਾਜ ਸੇਵੀ ਵੀਰ ਆਉਂਦੇ ਨੇ, ਸਾਡੇ ਛੋਟੇ ਛੋਟੇ ਬੱਚੇ ਨੇ, ਉਹ ਬਹੁਤ ਜਿਹੜੇ ਨੌਜਵਾਨ ਆ ਸਾਡੇ ਮੁੰਡੇ, ਉਹ ਬਹੁਤ ਹੀ ਜ਼ਿਆਦਾ ਵਿਚਾਰੇ ਇਹ ਸਟਰਗਲ ਕਰ ਰਹੇ ਨੇ ਤੇ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਪਰ ਇਹ ਆ ਵੀਰੇ, ਕਈ ਘਰਾਂ ਦੇ ਵਿੱਚ ਇਹੋ ਜਿਹੇ ਹੁੰਦੇ ਨੇ ਜਿਹੜੇ ਮਤਲਬ ਆਗੂ ਹੁੰਦੇ ਨੇ, ਉਹ ਇੱਕ ਘਰ ਜਾਣ ਪਛਾਣ ਹੁੰਦੀ, ਉੱਧਰ ਨੂੰ ਵਾਰ-ਵਾਰ, ਵਾਰ-ਵਾਰ ਬੇੜੀ ਲਈ ਜਾਂਦੇ ਨੇ, ਦੂਸਰੇ ਘਰ ਦੀ ਸਾਰ ਨਹੀਂ ਲੈਂਦੇ। ਮੈਂ ਇਹ ਕਹਿੰਦੀ ਆ ਜਿਹੜਾ ਜਾਵੇ, ਭਾਵੇਂ ਉਹ ਕੋਈ ਆਗੂ ਆ, ਸਾਰੇ ਘਰ ਦੇ ਵਿੱਚ ਹਰੇਕ ਸਮੱਗਰੀ ਜਿਹੜੀ ਆ ਉਹ ਟਾਈਮ ਨਾਲ ਵੀ ਮਤਲਬ ਜਿਵੇਂ ਜਿਵੇਂ ਆਉਂਦਾ ਏ, ਇਹ ਉਹ ਸਾਰਿਆਂ ਦੇ ਘਰੇ ਟਾਈਮ ਸਿਰ ਨਾਲ ਜਿਹੜੀ ਆ ਪਹੁੰਚਣੀ ਚਾਹੀਦੀ ਆ। ਹਾਂਜੀ।
ਜੀ, ਤੇ ਹੁਣ ਜਿਵੇਂ ਤੁਹਾਡੇ ਇਹ ਦਰਾਣੀ ਨੇ, ਹਨਾ, ਉਹਨਾਂ ਨੇ ਸਾਰੀਆਂ ਗੱਲਾਂ ਦੱਸੀਆਂ ਜੋ ਪਰਿਵਾਰ ਨਾਲ ਤੁਹਾਡੇ ਨਾਲ ਹੋਇਆ। ਤੇ ਉਸ ਤੋਂ ਬਾਅਦ ਹੁਣ ਜੋ ਤੁਹਾਡੇ ਘਰ ਦੇ ਵਿੱਚ ਹੋਰ ਕੌਣ ਹੈ ਇਹਨਾਂ ਤੋਂ ਇਲਾਵਾ? ਤਾਂ ਤੁਹਾਡਾ ਪਰਿਵਾਰ ਤੁਹਾਡੇ ਦਿਓਰ ਦਾ ਹੋ ਗਿਆ, ਹਨਾ? ਤੁਹਾਡੇ ਪਰਿਵਾਰ ਦੇ ਵਿੱਚ ਕੌਣ ਕੌਣ ਹੈ? 2000 ਜਿਹੜਾ 23 ਤੋਂ ਲੈ ਕੇ ਹੁਣ ਤੱਕ ਤੁਹਾਡਾ ਕਿਵੇਂ ਹੁਣ ਸਿਸਟਮ ਚੱਲ ਰਿਹਾ ਘਰ ਦਾ?
ਇਹ ਬਸ ਇਹਨਾਂ ਦਾ ਹੈਗਾ ਇੱਕ ਦੁੱਧ, ਮੱਝ ਹੈ, ਇੱਕ ਮਿੰਟ ਦੱਸ ਦੇਣੀ, ਇੱਕ ਮੱਝ ਆ, ਇੱਕ ਮਿੰਟ।
ਹਾਂਜੀ।
ਇੱਕ ਇਹਨਾਂ ਦੇ ਕੋਲ ਮੱਝ ਆ, ਇੱਕ ਗਾਂ ਏ। ਉਹਦੇ ਆਪ ਹੀ ਪੱਠੇ ਪਾਉਂਦੀ ਏ ਤੇ ਸਾਰਾ ਕੁਛ ਆਪ ਹੀ ਕਰਦੀ ਏ। ਉਹਦਾ ਦੁੱਧ ਚੋ ਕੇ ਜਿਹੜੇ ਪੈਸੇ ਹੁੰਦੇ ਆ, ਉਹਦੇ ਨਾਲ ਹੀ ਇਹ ਸੌਦਾ ਵੱਟਾ ਲਿਆਉਂਦੀਆਂ ਨੇ, ਉਹਦੇ ਨਾਲ ਹੀ ਆਪਦਾ ਕੋਈ ਦਵਾ ਦਾਰੂ ਕਰਦੀਆਂ ਨੇ। ਬਾਕੀ ਜਿਹੜਾ ਇਹਨਾਂ ਦਾ ਸਰਕਾਰ ਸੁਣੇ, ਇਹਨਾਂ ਦਾ ਜਿਹੜਾ ਘਰ ਢਹਿ ਗਿਆ ਉਹ ਉਹਨਾਂ ਦਾ ਘਰ ਬਣਾਇਆ ਜਾਵੇ।
ਹੁਣ ਘਰ ਟੁੱਟਿਆ ਹੋਇਆ?
ਸਾਰਾ ਢੱਠਿਆ ਹੋਇਆ ਹੈ। ਹਾਂਜੀ, ਘਰ ਢੱਠਿਆ ਹੋਇਆ ਹੈ। ਘਰ ਦੇ ਵਿੱਚ ਇਹ ਕੁਛ ਨਹੀਂ ਹੈਗਾ, ਅੰਦਰ ਵੇਖੋ ਸਾਰੇ ਪਾੜ ਪੈ ਗਏ ਨੇ, ਜਿਹੜੀ ਉਹ ਕੰਧਾਂ ਥੱਲੇ ਧੱਸ ਗਈਆਂ ਨੇ।
ਤੇ ਇਹਦੇ ਵਿੱਚ ਜਿਵੇਂ ਹੁਣ ਮੰਨ ਲਓ ਇਹ ਤੁਹਾਡੇ ਪਾਣੀ ਆ ਗਿਆ, ਹਨਾ? ਇਹ ਪਾਣੀ ਬਹੁਤ ਸਾਰਾ ਕੁਝ ਨਾਲ ਲੈ ਕੇ ਆਉਂਦਾ। ਮੰਨ ਲਓ ਜੀਵ ਜੰਤੂ ਵੀ ਹੁੰਦੇ ਨੇ, ਜ਼ਹਿਰੀਲੇ ਵੀ ਹੁੰਦੇ ਨੇ। ਇਦਾਂ ਦਾ ਵੀ ਤੁਹਾਡਾ ਕੋਈ ਐਕਸਪੀਰੀਅੰਸ ਹੋਇਆ?
ਹਾਂਜੀ, ਅਸੀਂ ਕੱਲ੍ਹ ਦੀ ਗੱਲ ਇਹ ਹੈ, ਕੱਲ੍ਹ ਅਸੀਂ ਸ਼ਾਮ ਵੇਲੇ ਸੱਪ ਵੜ ਗਿਆ ਤੇ ਉਹ ਅਸੀਂ ਮਤਲਬ ਅਸੀਂ ਤਾਂ ਬਹੁਤ ਡਰਦੀਆਂ ਸੱਪ ਤੋਂ, ਤੇ ਇਹ ਲੜਕਾ ਸੀਗਾ, ਇਹਨੇ ਵਿਚਾਰੇ ਨੇ ਸਾਰਾ ਕੁਛ ਵੇਖਿਆ, ਨਹੀਂ ਨਿਕਲਿਆ। ਉਸ ਤੋਂ ਬਾਅਦ ਮੋਟਰਸਾਈਕਲ ਖੜ੍ਹਾ ਸੀ, ਮੋਟਰਸਾਈਕਲ ਅਸੀਂ ਪਾਣੀ ਤਾਂ ਲਹਿ ਗਿਆ। ਹੁਣ ਸਾਨੂੰ ਇਹ ਟੈਨਸ਼ਨ ਆ ਵੀ ਸਾਨੂੰ ਸੱਪਾਂ ਨੇ ਹੀ ਖਾ ਜਾਣਾ ਵਾ। ਸਾਨੂੰ ਸੱਪਾਂ ਤੋਂ ਬਹੁਤ, ਸਾਨੂੰ ਪਾਣੀ ਤੋਂ ਇੰਨਾ ਨਹੀਂ ਲੱਗਾ ਕਿ ਜਿੰਨਾ ਸਾਨੂੰ ਹੁਣ ਸੱਪਾਂ ਤੋਂ ਡਰ ਲੱਗ ਰਿਹਾ ਹੈ। ਅਸੀਂ ਰਾਤ ਸਾਰੀ ਰਾਤ ਨਹੀਂ ਸੁੱਤੇ। ਜਿਹੜੇ ਕਮਰੇ ਸੀ ਉਹਨਾਂ ਦੇ ਅੱਗੇ ਅਸੀਂ ਕੱਪੜੇ ਲਾ ਕੇ ਕਿ ਮਤਲਬ ਸੱਪ ਵੜ ਨਾ ਜਾਵੇ। ਅੱਜ ਸਵੇਰੇ ਵੀ ਅਸੀਂ ਇਸੇ ਟੈਨਸ਼ਨ 'ਚ ਆ, ਜਦੋਂ ਅਸੀਂ ਵੇਖਦੇ ਸੱਪ ਸਿੱਧੇ ਆਉਂਦੇ ਆ ਤੇ ਕੰਧਾਂ ਦੇ ਉੱਤੇ ਚੜ੍ਹ ਜਾਂਦੇ। ਸਾਡਾ ਨਾਲ ਦੇ ਅੰਦਰ ਕਮਰਾ ਤੂੜੀ ਵਾਲਾ, ਉਹਦੇ ਉੱਤੇ ਪਤਾ ਨਹੀਂ ਕੀ ਕੁਛ ਪਿਆ, ਅਸੀਂ ਡਰਦਿਆਂ ਨੇ। ਹੁਣ ਸਾਨੂੰ ਇਹ ਵੀ ਡਰ ਹੋ ਗਿਆ, ਸਾਨੂੰ ਕੋਈ ਸੱਪਾਂ ਦਾ ਜਿਹੜਾ ਹੈਗਾ ਉਹ ਕੋਈ ਇਹੋ ਜਿਹੀ ਚੀਜ਼ ਦਿੱਤੀ ਜਾਵੇ, ਜੇ ਕਿਸੇ ਨੂੰ ਕੋਈ ਡੰਗ ਮਾਰਦੀ ਆ, ਉਹਦਾ ਸਾਡਾ ਕੋਈ ਨਾ ਕੋਈ ਉਪਾਅ ਕਰ ਲਈਏ ਅਸੀਂ। ਸਾਨੂੰ ਪਤਾ ਵੀ ਹੁਣ ਸਾਨੂੰ ਸੱਪਾਂ ਨੇ ਡੰਗਣਾ ਵਾ। ਚੂਹੇ, ਬਹੁਤ ਚੂਹੇ ਆਏ ਹੋਏ ਆ, ਚੂਹੇ ਵੀ 2-2 ਕਿੱਲੋ ਦੇ ਆ, ਉਹਨਾਂ ਸਾਡੇ ਸਾਰੇ ਅੰਦਰ ਜਾ ਕੇ ਥੜਥੱਲੀ ਪਾ ਦਿੱਤੀ ਆ। ਇਹ ਸਾਡਾ ਇਹਨਾਂ ਚੀਜ਼ਾਂ ਤੋਂ ਸਾਡਾ ਜਿਹੜਾ ਹੈ ਹੁਣ ਜ਼ਿਆਦਾ ਮਨ ਚੱਲਣਾ ਹੈ। ਪਾਣੀ ਤੋਂ ਤਾਂ ਚਲੋ ਆਇਆ, ਚਲੀ ਗਿਆ, ਚਲੀ ਗਿਆ। ਬਹੁਤ ਸਾਰੀ ਘਰ ਦੇ ਵਿੱਚ ਕਲਾਲੀ ਸੀ, ਉਹ ਮੈਂ ਕੱਲ੍ਹ ਸਾਫ਼ ਕੀਤੀ, ਮੇਰੇ ਲੱਤ ਤੇ ਸੱਟ ਲੱਗ ਗਈ ਹੈ। ਹਾਂਜੀ, ਪਾਣੀ ਕੱਢਦੇ, ਉਹ ਕਲਾਲੀ ਕੱਢਦੇ ਨੇ।
ਜਿਹੜੇ ਜਾਨਵਰ ਆ ਰਹੇ ਆ ਜਾਂ ਜਿਹੜੇ ਪਾਣੀ ਤੋਂ ਇਸ਼ੂ ਤੁਹਾਨੂੰ ਕ੍ਰੀਏਟ ਹੋ ਰਹੇ ਆ, ਮਸਲੇ ਪੈਦਾ ਹੋ ਰਹੇ ਆ, ਇਹਦੇ ਬਾਰੇ ਕੋਈ ਸਰਕਾਰੀ ਜਾਂ ਗੈਰ ਸਰਕਾਰੀ ਪੱਧਰ ਤੇ, ਖਾਸ ਤੌਰ ਤੇ ਸਰਕਾਰੀ ਪੱਧਰ ਤੇ ਕੋਈ ਅਗਾਹੀ, ਕੋਈ ਤੁਹਾਨੂੰ ਮੈਸੇਜ, ਕੋਈ ਟੀਮ ਆਈ ਤੁਹਾਡੇ ਕੋਲ ਕਹਿਣ ਨੂੰ ਵੀ ਤੁਹਾਨੂੰ ਆਹ ਇਸ਼ੂ ਹੋ ਸਕਦੇ ਆ ਜਾਂ ਤੁਹਾਡੇ ਕੋਲ ਆਹ ਜਾਨਵਰ ਜ਼ਹਿਰੀਲਾ ਹੋ ਸਕਦਾ?
ਨਹੀਂ, ਕੋਈ ਨਹੀਂ ਆਏ।
ਕੋਈ ਨਹੀਂ ਆਇਆ?
ਕੋਈ ਨਹੀਂ ਆਇਆ। ਕੋਈ ਇਹ ਸਰਕਾਰ ਦੇ ਕੋਈ ਨੁਮਾਇੰਦਾ ਇਹੋ ਜਿਹਾ ਨਹੀਂ ਆਇਆ ਕਿ ਤੁਹਾਨੂੰ ਕੋਈ ਸੱਪ ਜਾਂ ਕੁਛ ਵੀ ਆ, ਇਹੋ ਜਿਹੀ ਕੋਈ ਕਿਸੇ ਨੇ ਸਾਨੂੰ ਕੋਈ ਅਨਾਉਂਸਮੈਂਟ ਨਹੀਂ ਕੀਤੀ ਹੋਈ।
ਪਾਣੀ ਦੀ ਜ਼ਰੂਰ ਕੀਤੀ ਹੈ ਕਿ ਪਾਣੀ ਆ ਜਾਣਾ, ਬਾਹਰ ਆ ਜਾਓ। ਬਾਹਰ ਅਸੀਂ ਜਾ ਕੇ ਕੀ ਕਰੀਏ? ਜਿਹੜੀਆਂ ਸਾਡੀਆਂ ਘਰ ਦੀਆਂ ਜ਼ਰੂਰੀ ਵਸਤਾਂ ਵੀ ਭਿੱਜ ਗਈਆਂ ਤੇ ਅੱਗੇ ਸਾਨੂੰ 23 'ਚ ਸਾਨੂੰ ਕੁਛ ਨਹੀਂ ਮਿਲਿਆ ਤੇ ਹੁਣ ਸਾਡਾ ਜਿਹੜਾ 25 'ਚ ਜਿਹੜਾ ਨੁਕਸਾਨ ਹੋ ਜਾਊਗਾ, ਸਾਡੇ ਰਾਤ ਨੂੰ ਚੋਰ ਆ ਗਏ, ਸਾਡੇ ਘਰਾਂ ਦੇ ਵਿੱਚ ਜ਼ਰੂਰੀ ਵਸਤਾਂ ਕੀਮਤੀ ਲੈ ਗਏ ਤੇ ਸਾਨੂੰ ਕਿਹਨੇ ਦੇਣੀਆਂ ਨੇ? ਬਸ ਅਸੀਂ ਇਸ ਕਰਕੇ ਬੈਠੇ ਹੋਏ ਹਾਂ ਵੀ ਇੱਕ ਤਾਂ ਅਸੀਂ ਘਰੋਂ ਨਹੀਂ ਜਾਣਾ। ਇਹ ਤਾਂ ਹੱਲ ਜੇ ਕਿਸੇ ਦੇ ਘਰੇ ਅਸੀਂ ਝੋਲਾ ਚੱਕ ਕੇ ਜਾਵਾਂਗੇ, ਉਹ ਕਹਿੰਦੇ ਸਾਲ ਬਾਅਦ ਤਾਂ ਇਹੋ ਹੀ ਹਾਲ ਹੁੰਦਾ। ਪਿਛਲੇ ਸਾਲ ਇਹੋ ਜਿਹੀ ਸੀਜ਼ਨ ਬਣੀ ਸੀ 23 'ਚ ਵੀ ਮਤਲਬ ਬੰਦਾ ਜਿਹੜਾ ਸੀ ਉਹਨੂੰ ਕੁਛ ਵੀ ਹੁੰਦਾ ਸੀ। ਮੰਨ ਲਓ ਮੈਂ ਆਪਣੇ 'ਤੇ ਲੈ ਆਉਣੀ ਗੱਲ, ਕਿਸੇ ਟਾਈਮ ਇਹ ਹੁੰਦਾ ਸੀ ਵੀ ਅਸੀਂ ਬੰਨਾਂ 'ਤੇ ਲੰਗਰ ਬਹੁਤ ਲੱਗੇ ਸੀਗੇ, ਕਿਉਂਕਿ ਜਿਹੜਾ ਮੈਂ ਕਹਿ ਨਹੀਂ ਸਕਦੀ, ਮੈਨੂੰ ਬਹੁਤ ਦੁੱਖ ਹੁੰਦਾ ਵਾ। ਜਿਹੜੀ ਅਸੀਂ ਹੈਗੇ ਨੇ ਜੱਟ ਜ਼ਿਮੀਂਦਾਰ ਹੈ, ਅਸੀਂ ਮੰਗਤੇ ਬਣ ਕੇ ਨਹੀਂ ਖਾ ਸਕਦੇ। ਸਾਨੂੰ ਮੰਗਤੇ ਬਣਨਾ ਨਹੀਂ ਆਉਂਦਾ। ਮਹਾਰਾਜ ਸੱਚੇ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਨੇ ਲੰਗਰ ਲਾਏ ਸੀਗੇ, ਮੰਗਤੇ ਬਣ ਕੇ ਨਹੀਂ ਸੀ ਖਾਧੇ। ਗੁਰੂ ਨਾਨਕ ਨੇ ਸਾਡੇ ਨੇ ਵੀ ਲੰਗਰ ਲਾਏ, ਸਾਨੂੰ ਮੰਗਤੇ ਬਣਨਾ ਨਹੀਂ ਆਉਂਦਾ। ਤੇ ਕਿਸੇ ਵੇਲੇ ਸਾਨੂੰ ਭੁੱਖ ਵੀ ਕੱਟਣੀ ਪਈ ਆ। ਅਸੀਂ ਇਹੋ ਜਿਹੀ ਸਰਵਿਸ ਵੀ ਮਤਲਬ ਹੈਗਾ ਵੀ ਅਸੀਂ ਇਹ ਕਹਿੰਦੇ ਹਾਂ, ਮਹਾਰਾਜ ਸੱਚੇ ਪਾਤਸ਼ਾਹ, ਸਾਡੇ ਗੁਰੂਆਂ ਨੇ ਲੰਗਰ ਲਾਏ ਸੀ, ਸਾਨੂੰ ਮੰਗਤੇ ਬਣਨਾ ਨਾ ਵਿਖਾ, ਸਾਨੂੰ ਕਾਮਯਾਬ ਕਰ ਤੇ ਅਸੀਂ ਆਪਦੇ ਘਰ ਸਾਰੇ ਜਿੰਨੇ ਵੀ ਹੈਗੇ ਪੰਜਾਬ ਵਾਸੀ ਜਿਨ੍ਹਾਂ ਦੇ ਹੜ੍ਹ ਆਏ, ਸਾਰੇ ਚੜ੍ਹਦੀ ਕਲਾ ਦੇ ਵਿੱਚ ਹੋ ਰਹੇ।
ਤੇ ਇਹਦੇ ਵਿੱਚ ਹੁਣ ਜਿਹੜਾ ਸਰਕਾਰੀ ਪੱਖ ਹੈ ਇਸ ਸਾਰੇ ਦਾ, ਉਹ ਕੀ ਹੈ? ਮਤਲਬ ਕਿ ਤੁਹਾਨੂੰ ਸਰਕਾਰ ਦਾ 2023 ਤੋਂ ਲੈ ਕੇ ਹੁਣ ਤੱਕ ਕੋਈ ਬੈਨੀਫਿਟ ਮਿਲਿਆ ਜਾਂ 2025 ਦਾ ਜੋ ਸਿਚੁਏਸ਼ਨ ਚੱਲ ਰਹੀ ਹੈ ਹੁਣ ਤੱਕ ਸਰਕਾਰ ਦੀ, ਉਹਦਾ ਤੁਹਾਨੂੰ ਕੋਈ ਬੈਨੀਫਿਟ ਮਿਲਿਆ ਜਾਂ ਤੁਹਾਨੂੰ ਲੱਗਦਾ ਵੀ ਸਰਕਾਰੀ ਹੈਲਪ ਤੁਹਾਨੂੰ ਹੋ ਸਕਦੀ ਹੈ?
ਵੇਖੋ, ਸਰਕਾਰਾਂ ਜਦੋਂ ਸੁਣਦੇ ਆ, ਟੀਵੀ ਦੇ ਵਿੱਚ ਸੁਣਦੇ ਆ ਵੀ ਅਸੀਂ ਬਹੁਤ ਕੁਛ, ਇੰਨਾ ਫੰਡ, ਇੰਨਾ ਰਾਹਤ ਫੰਡ ਲੈ ਲਿਆ, ਅਸੀਂ ਉਹ ਕਰਤਾ, ਆਹ ਕਰਤਾ। ਨਾ ਤਾਂ 23 ਦੇ ਵਿੱਚ ਸਾਨੂੰ ਕੁਛ ਮਿਲਿਆ ਏ, ਕੋਈ ਸਰਕਾਰ ਨੇ ਪੈਸਾ ਨਹੀਂ, ਕੁਛ ਨਹੀਂ, ਕੋਈ ਬੀ ਖਾਦ ਨਹੀਂ ਦਿੱਤੀ ਹੋਈ। ਜੇ ਹਾਂ, ਜਿਹੜੇ ਸਮਾਜ ਸੇਵੀ ਸੀ, ਉਹਨਾਂ ਕਿਸੇ ਨੂੰ ਖਾਦ, ਕਿਸੇ ਨੂੰ ਬੀ ਦਿੱਤੀ, ਕਿਸੇ ਨੇ ਭੈਣ ਭਰਾ ਨੇ ਦਿੱਤੀ ਏ। ਵੀ ਬਾਕੀ ਸਰਕਾਰ ਨੇ ਕੋਈ ਬੀ ਖਾਦ ਨਹੀਂ ਦਿੱਤਾ, ਕੋਈ ਕਿਸੇ ਨੂੰ ਡੀਜ਼ਲ ਨਹੀਂ ਦਿੱਤਾ। ਇਹ ਬਾਕੀ ਜੇ ਇੱਕ ਵਾਰੀ ਕੋਈ ਸੌਦਾ ਕੋਈ ਦੇ ਗਏ ਹੋਣਗੇ, ਕੋਈ ਇੱਕ ਫੀਡ ਦਾ ਤੋੜਾ ਦੇ ਗਏ ਹੋਣੇ, ਉਹ ਅਸੀਂ ਕਹਿ ਨਹੀਂ ਸਕਦੇ। ਬਾਕੀ ਕੁਛ ਨਹੀਂ, ਕੋਈ ਸਰਕਾਰ ਨੇ ਕਿਸੇ ਦੀ ਕੋਈ ਕਮਰਾ ਨਹੀਂ ਪਵਾਇਆ। ਪਿਛਲੇ ਸਾਲ ਜਦੋਂ ਡਿੱਗੇ ਨੇ, ਕਮਰੇ ਡਿੱਗੇ ਨੇ, ਜਿੰਨਾ ਕਿਸੇ ਨੇ ਆਪਦਾ ਡੀਕ ਡਾਕ ਕੇ ਤੇ ਆਪਦੇ ਘਰੋਂ ਹੀ ਕੀਤੇ ਹੋਏ ਨੇ।
ਤੇ ਇਹਦੇ ਵਿੱਚ ਜੋ ਤੁਹਾਡੇ ਆਸ ਗੁਆਂਢ ਦੇ ਵਿੱਚ ਵੀ ਪਰਿਵਾਰ ਹੈਗੇ ਆ ਜਿਹੜੇ ਸੰਘਰਸ਼ ਕਰ ਰਹੇ ਆ, ਵੀ ਉਹਨਾਂ ਦੀ ਕੀ ਸਥਿਤੀ ਹੈ ਤੁਹਾਡੇ ਗੁਆਂਢ ਦੇ ਵਿੱਚ? ਅਸੀਂ ਤਾਂ ਤੁਹਾਡੇ ਪਰਿਵਾਰ ਆ ਗਏ ਇੱਥੇ, ਪਰ ਉੱਧਰ ਤਾਂ ਜਾ ਨਹੀਂ ਸਕਦੇ, ਪਰ ਤੁਹਾਡੇ ਗੁਆਂਢ ਦੇ ਵਿੱਚ ਕੀ ਲੋਕਾਂ ਦਾ ਕੀ ਹਾਲਾਤ ਨੇ?
ਹਾਂਜੀ, ਹਾਂਜੀ। ਹਾਂਜੀ, ਇੱਕ ਘਰ ਹੈਗਾ ਵਾ, ਉਹਨਾਂ ਦਾ ਨਾਂ ਹੈਗਾ ਖਜਾਨ ਸਿੰਘ ਆ। ਉਹ ਉਹਨਾਂ ਦਾ ਘਰ ਹੁਣ ਮੈਂ ਵੀ ਨਹੀਂ ਪਹੁੰਚ ਸਕਦੀ, ਉਹਨਾਂ ਨੂੰ ਕੈਂਸਰ ਹੋਈ ਹੋਈ ਆ ਤੇ ਉਹਨਾਂ ਦਾ ਵੀ ਕਮਰਾ ਡਿੱਗ ਪਿਆ। ਇੱਕ ਸਾਡੇ ਹੋਰ ਹੈਗਾ ਏ, ਉਹਨਾਂ ਦਾ ਨਾਂ ਹੈਗਾ ਦਲਜੀਤ ਸਿੰਘ ਆ ਤੇ ਉਹਨਾਂ ਦਾ ਵੀ ਜਿਹੜਾ ਕਮਰਾ ਬੈਠ ਗਿਆ ਏ ਤੇ ਉਹਨਾਂ ਦੀ ਜਿਹੜਾ ਆਪਦੇ ਡਾਇਲਸ ਹੁੰਦੀ ਆ। ਇਹ ਸਾਡੇ ਮਤਲਬ ਬਹੁਤ ਹੀ ਹਾਲਾਤ ਮਾੜੇ, ਉਹਨਾਂ ਦੇ ਵੀ ਬਹੁਤ ਮਾੜੇ ਨੇ, ਜਿਹੜਾ ਕਿ ਉਹ ਵੀ ਵਿਚਾਰੇ ਜਿਹੜੇ ਆ ਘਰਾਂ ਦੇ ਵਿੱਚ ਬੈਠੇ ਨੇ, ਇਹੋ ਉਡੀਕਦੇ ਆ ਵੀ ਕੋਈ ਸਰਕਾਰ ਸਾਡੀ ਹੈਲਪ ਕਰੂਗੀ। ਅਸੀਂ ਕੁਛ ਨਹੀਂ ਚਾਹੁੰਦੇ, ਜਿਹੜਾ ਸਾਡਾ ਸਿਰ ਲੁਕਾਵਾ ਏ ਉਹ ਚੰਗਾ ਹੋਣਾ ਚਾਹੀਦਾ।
ਠੀਕ ਹੈ। ਹਾਂਜੀ। ਠੀਕ ਹੈ। ਤੇ ਤੁਹਾਨੂੰ ਲੱਗਦਾ ਹੁਣ ਆਉਣ ਵਾਲੇ ਦਿਨਾਂ 'ਚ ਕਿੰਨੇ ਦਿਨਾਂ ਤੱਕ ਸਿਚੁਏਸ਼ਨ ਇੰਪਰੂਵ ਹੋਊਗੀ? ਜਿਹੜੇ ਲੋਕ ਤੁਹਾਡੀ ਮਦਦ ਕਰਨੀ ਚਾਹੁੰਦੇ ਨੇ, ਕਿਸ ਕਿਸਮ ਦੀ ਮਦਦ ਤੁਹਾਨੂੰ ਚਾਹੀਦੀ ਹੈ?
ਸਾਨੂੰ ਵੇਖੋ ਵੀਰ ਜੀ, ਅਸੀਂ ਹੁਣ ਜ਼ੀਰੋ ਗਰਾਊਂਡ 'ਤੇ ਆ ਗਏ ਹਾਂ। ਮਦਦ ਹਰੇਕ ਚੀਜ਼ ਚਾਹੀਦੀ ਆ। ਜੇ ਅਸੀਂ ਕਹਾਂਗੇ ਕਿ ਮਤਲਬ ਸਾਨੂੰ ਸੌਦਾ ਨਹੀਂ ਚਾਹੀਦਾ, ਕਿ ਸਾਨੂੰ ਖੰਡ ਪੱਤੀ ਨਹੀਂ ਚਾਹੀਦੀ, ਅਸੀਂ ਉਹ ਵੀ ਘਰਾਂ ਦੇ ਵਿੱਚ ਵਰਤਣੀ, ਉਹ ਵੀ ਅਸੀਂ ਖਾਣਾ ਵਾ, ਠੀਕ ਹੈ ਨਾ? ਚਲੋ ਅਸੀਂ ਜੇ ਸਾਨੂੰ ਮਤਲਬ ਇਹ ਪੈਸੇ ਦੀ ਲੋੜ ਆ, ਹੁਣ ਸਭ ਤੋਂ ਜ਼ਿਆਦਾ ਸਾਨੂੰ ਪੈਸੇ ਦੀ ਲੋੜ ਆ। ਸਾਡੇ ਜਿਹੜੇ ਕਮਰੇ ਆ ਉਹ ਬਹਿ ਗਏ ਆ, ਉਹਨਾਂ ਨੂੰ ਅਸੀਂ ਉਹਨਾਂ ਦੀ ਜਿਹੜਾ ਕੋਈ ਹੈਗਾ ਉਹਨੂੰ ਮੁਰੰਮਤ ਕਰਾਂਗੇ। ਬੱਚੇ ਸਾਡੇ ਪੜ੍ਹਦੇ, ਉਹਨਾਂ ਦੀਆਂ ਫੀਸਾਂ ਦੇਵਾਂਗੇ। ਜਿਹੜੇ ਟੀਚਰ ਆ, ਜਿਹੜੇ ਪੜ੍ਹਾਉਂਦੇ ਪ੍ਰਾਈਵੇਟ ਸਕੂਲਾਂ 'ਚ ਜਾਂਦੇ, ਉਹਨਾਂ ਤਾਂ ਫੀਸ ਮਾਫ਼ ਕਰ ਹੀ ਨਹੀਂ ਦੇਣੀ, ਉਹਨਾਂ ਅੱਗੋਂ ਟੀਚਰਾਂ ਨੂੰ ਤਨਖਾਹਾਂ ਦੇਣੀਆਂ। ਕਿਉਂਕਿ ਅਸੀਂ ਇਹ ਕਿਵੇਂ ਕਹੀਏ ਕਿ ਸਾਨੂੰ ਹੁਣ ਜਿਹੜਾ ਇਹ ਪ੍ਰਾਈਵੇਟ ਸਕੂਲ ਵਾਲੇ ਫੀਸਾਂ ਜਿਹੜੀਆਂ ਨੇ ਉਹ ਮਾਫ਼ ਕਰ ਦੇਣ, ਉਹਨਾਂ ਨੇ ਵੀ ਅੱਗੋਂ ਤਨਖਾਹਾਂ ਦੇਣੀਆਂ ਨੇ, ਉਹਨਾਂ ਨੇ ਵੀ ਬੱਚਿਆਂ ਦੇ ਸਿਰ ਤੋਂ ਫੀਸਾਂ ਲੈ ਕੇ ਦੇਣੀਆਂ ਨੇ। ਜਿਹੜੇ ਆ ਇਹ ਕਰਨ ਵੀ ਜਿਹਦਾ ਬੱਚਾ ਪੜ੍ਹਦਾ ਏ, ਉਹਦੀ ਵੇਖਣ ਵੀ ਕਿੰਨੀ ਫੀਸ ਆ, ਉਹ ਫੀਸ ਜਿਹੜੀ ਆ ਉਹ ਜਿਹੜੀਆਂ ਵੀ ਮਤਲਬ ਇਹ ਹੈਗੀਆਂ ਸਮਾਜ ਸੇਵੀ ਸੰਸਥਾਵਾਂ ਨੇ, ਉਹ ਪੁੱਛਣ ਵੀ ਕਿਹਦੇ ਬੱਚੇ ਪੜ੍ਹਦੇ, ਉਹਨਾਂ ਦੀਆਂ ਫੀਸਾਂ ਐਰਕੀ ਦੀਆਂ ਤਾਰ ਦੇਣ, ਕਿਉਂਕਿ ਨਾ ਤਾਂ ਝੋਨਾ ਹੀ ਗਿਆ ਤੇ ਹੁਣ ਕਣਕ ਵੀ ਨਹੀਂ ਹੋਣੀ। ਇਹ ਬਸ ਇਹ ਆ ਕਿ ਪੈਸੇ ਦੀ ਵੀ ਬਹੁਤ ਲੋੜ ਆ, ਪੈਸੇ ਦੀ ਹੈਲਪ ਕਰੋ। ਜਿਹੜਾ ਸੌਦਾ ਏ ਉਹ ਤੁਸੀਂ ਆਪਸ ਵਿੱਚ ਮੀਟਿੰਗਾਂ ਕਰੋ, ਉਹਨਾਂ ਦੀਆਂ ਲਿਸਟਾਂ ਬਣਾਓ, ਘਰ ਘਰ ਜਾਓ, ਘਰ ਘਰ ਜਾ ਕੇ ਉਹਨਾਂ ਦੀ ਮਤਲਬ ਸਾਰ ਲਓ ਵੀ ਕਿਹੜਾ ਕੀ ਘਰ ਆ, ਕੀ ਉਹਨੂੰ ਚਾਹੀਦਾ ਵਾ। ਜੀ। ਤੇ ਜਿਵੇਂ ਹੁਣ ਚਲੋ ਤੁਸੀਂ ਆਉਂਦੇ, ਤੁਹਾਡਾ ਬਹੁਤ ਬਹੁਤ ਧੰਨਵਾਦ ਆ। ਬਾਕੀ ਜਿਹੜਾ ਬਾਅਦ ਦੇ ਵਿੱਚ ਆਓ, ਬਸ ਪਾਣੀ ਜੇ ਅੱਜ ਨਹੀਂ, ਲੱਥਣ ਤੋਂ ਬਾਅਦ ਆਓ। ਹਾਂਜੀ।
ਸ਼ੁਕਰੀਆ ਜੀ ਤੁਹਾਡਾ ਬਹੁਤ ਬਹੁਤ। ਸੋ ਇਹ ਅਸੀਂ ਇੱਕ ਪਰਿਵਾਰ ਦੀ ਕਹਾਣੀ ਦੇ ਨਾਲ ਤੁਹਾਨੂੰ ਇਹਨਾਂ ਇਲਾਕਿਆਂ ਦੇ ਵਿੱਚ ਹਾਲਾਤ ਕੀ ਨੇ ਲੋਕਾਂ ਦੇ ਜਿਹੜੇ ਵਿਚਾਰੇ ਫਸੇ ਹੋਏ ਆ, ਉਹ ਇੱਕ ਕੋਸ਼ਿਸ਼ ਕੀਤੀ ਹੈ ਇਹਦੀ ਇੱਕ ਝਲਕ ਦਿਖਾਉਣ ਦੀ ਕਿ ਇੱਥੇ ਆਹ ਸਿਚੁਏਸ਼ਨ ਚੱਲ ਰਹੀ ਹੈ। ਜੋ ਇਹਨਾਂ ਨੇ ਆਖਿਆ, ਮੈਂ ਉਹਨੂੰ ਰਿਪੀਟ ਨਹੀਂ ਕਰਨਾ, ਪਰ ਇਹ ਚਾਹੇ ਰਾਹਤ ਦੇਣ ਲਈ ਜਿਹੜੇ ਲੋਕਾਂ ਦਾ ਜੋ ਚਾਹੁੰਦੇ ਨੇ, ਉਹਨਾਂ ਦੇ ਲਈ ਵੀ ਇਹਨਾਂ ਨੇ ਦੱਸਤਾ ਕਿ ਇਹਨਾਂ ਨੂੰ ਕਦੋਂ ਚਾਹੀਦਾ, ਜਦੋਂ ਇਹ ਸਾਰਾ ਪਾਣੀ ਉੱਤਰ ਜਾਏਗਾ ਉਦੋਂ ਇਹਨਾਂ ਦਾ ਇਸ਼ੂ ਹੈਗਾ, ਇਹਨਾਂ ਦੇ ਘਰ ਡਿੱਗੇ ਹੋਏ ਨੇ। ਉਸ ਤੋਂ ਬਾਅਦ ਜਿਹੜਾ ਸਰਕਾਰੀ ਪੱਖ ਹੈ, ਖਾਸ ਤੌਰ 'ਤੇ ਜਿਹੜੀਆਂ ਸਰਕਾਰਾਂ ਨੇ, ਉਹਨਾਂ ਦੀ ਨਾ ਤਾਂ ਪਹਿਲਾਂ ਇਹ ਕਹਿੰਦੇ ਵੀ 2023 'ਚ ਕੋਈ ਮਦਦ ਆਈ ਹੈ, ਨਾ ਹੁਣ ਆ ਰਹੀ ਹੈ। ਤਾਂ ਇਹ ਬਹੁਤ ਵੱਡਾ ਇੱਕ ਜ਼ਿੰਦਾ ਸਵਾਲ ਹੈ। ਸਮਾਜ ਸੇਵੀ ਸੰਸਥਾਵਾਂ ਆਪਣੀ ਥਾਂ 'ਤੇ ਕੰਮ ਕਰ ਰਹੀਆਂ ਨੇ, ਕਰਨਗੀਆਂ ਵੀ, ਪਰ ਉਹ ਸਰਕਾਰ ਦਾ ਮੁਤਬਾਦਲ ਨਹੀਂ ਹੋ ਸਕਦੀਆਂ। ਤੇ ਅਸੀਂ ਵੀ ਇਹੀ ਚਾਹਾਂਗੇ ਕਿ ਸਰਕਾਰਾਂ ਨੂੰ ਸਵਾਲ ਪੁੱਛੇ ਜਾਣੇ ਚਾਹੀਦੇ ਨੇ ਕਿ ਜਿੱਥੇ ਆਹ ਸਾਰਾ ਸਿਚੁਏਸ਼ਨ ਬਣੀ ਹੋਈ ਹੈ ਤੇ ਸਰਕਾਰ ਦੀ ਜਿਹੜੀ ਜ਼ਿੰਮੇਵਾਰੀ ਹੈ ਉਹ ਫਿਰ ਇੱਥੇ।